ਇੰਨੀ ਬਜ਼ੁਰਗ ਹਾਲਤ ਦੇ ਵਿੱਚ, ਬੁਢਾਪੇ ਦੇ ਵਿੱਚ ਤੁਹਾਨੂੰ ਇਹ ਕੰਮ ਕਰਨਾ ਪੈ ਰਿਹਾ ਹੈ, ਬੱਚੇ ਨਹੀਂ?
ਬੱਚੇ ਸਾਥ ਨਹੀਂ ਦਿੰਦੇ, ਕੁੜੀਆਂ ਸਾਥ ਨਹੀਂ। ਇੱਕ ਕੁੜੀ ਹੈਗੀ ਆ, ਉਹਦਾ ਘਰ ਵਾਲਾ ਹੈ ਨਹੀਂ, ਤੋ ਮੇਰਾ ਸਾਥ ਦਿੰਦੀ ਹੈ, ਮੋਢੇ ਨਾਲ ਮੋਢਾ ਲਾਇਆ ਹੋਇਆ ਉਹਨੇ। ਉਹ ਮੁੰਡੀਆਂ ਸੌਦਾ ਲਿਆਂਦੀ, ਜੋੜ ਜਾੜ ਕੇ ਦੇ ਕੇ ਜਾਂਦੀ ਮੈਨੂੰ।
ਮੁੰਡੇ ਜਿਵੇਂ ਕਹਿੰਦੇ ਬੁਢਾਪੇ ਦੇ ਵਿੱਚ ਮੁੰਡੇ ਤਾਂ ਬਜ਼ੁਰਗਾਂ ਦਾ ਸਹਾਰਾ ਹੁੰਦੇ ਨੇ, ਤੇ ਮੁੰਡਿਆਂ ਕਿਵੇਂ ਛੱਡ ਗਏ?
ਉਹ ਮੁੰਡੇ ਬਸ ਪੈਸਾ ਮੰਗਦੇ, ਮੇਰੇ ਕੋਲ ਪੈਸਾ ਨਹੀਂ, ਮੈਂ ਕਿੱਥੋਂ ਦੇਵਾਂ? ਪਤਾ ਨਹੀਂ ਕੀ ਕਰਦੇ, ਮੈਨੂੰ ਬੁਲਾਉਂਦੇ ਚਲਾਉਂਦੇ ਵੀ ਨਹੀਂ ਹੈਗੇ।
ਬੁਲਾਉਂਦੇ ਵੀ ਨਹੀਂ, ਪਤਾ ਵੀ ਨਹੀਂ ਦੋਨੋਂ ਮੁੰਡੇ ਕਿੱਥੇ ਆ ਤੁਹਾਡੇ। ਕਦੋਂ ਛੱਡ ਕੇ ਗਏ ਸੀ ਤੁਹਾਨੂੰ?
ਮੈਂ ਤਾਂ ਕਾਫੀ ਦੇਰ ਹੋ ਗਈ ਛੱਡਿਆ ਨੂੰ।
ਬੇਬੇ ਨੇ ਦੱਸਿਆ ਕਿ ਪੰਜ ਬੱਚੇ ਨੇ, ਜਿਸ ਦੇ ਵਿੱਚੋਂ ਤਿੰਨ ਧੀਆਂ ਨੇ, ਦੋ ਮੁੰਡੇ ਨੇ, ਔਰ ਪੰਜ ਬੱਚਿਆਂ ਦੇ ਵਿੱਚੋਂ ਇੱਕ ਕੁੜੀ ਨੇ ਹੀ ਸਾਥ ਦਿੱਤਾ ਹੈ, ਜਿਸ ਦਾ ਖੁਦ ਦਾ ਘਰ ਵਾਲਾ ਜਿਹੜਾ ਕਿ ਪੂਰਾ ਹੋ ਗਿਆ, ਤੇ ਉਹ ਸਵੇਰੇ ਸੌਦਾ ਲਿਆ ਕੇ ਬੇਬੇ ਨੂੰ ਪਾ ਕੇ ਇੱਥੇ ਬਿਠਾ ਜਾਂਦੇ ਨੇ।
ਕੁਛ ਨਹੀਂ, ਆਹੀ ਬਸ ਸੌਦੇ ਦੇ ਪੈਸੇ ਪੂਰੇ ਹੁੰਦੇ ਆ, ਪੰਜਾਹ ਸੱਠ ਬਚ ਗਏ ਬਚ ਗਏ, ਨਹੀਂ ਤਾਂ ਨਹੀਂ। ਉਹ ਜਿਹੜੇ ਪੰਜਾਹ ਸੱਠ ਬਚਦੇ, ਉਹ ਆਪਣੀ ਦਵਾਈ ਲਿਆਉਂਦੀ ਆ।
ਵੀ ਹਿੰਮਤ ਨਹੀਂ ਹਾਰੀ ਕਦੇ ਕਿ ਮਤਲਬ ਬੱਚੇ ਮੇਰੇ ਛੱਡ ਕੇ, ਘਰ ਵਾਲਾ ਮੇਰਾ ਛੱਡ?
ਹਿੰਮਤ ਹਾਰ ਕੇ ਕੀ ਕਰਾਂ, ਕੌਣ ਸਾਥ ਹੈ? ਹਿੰਮਤ ਹਾਰ ਕੇ ਹੀ ਮਰੀ ਬੈਠੀ ਇੱਥੇ ਮੈਂ। ਕਿਸੇ ਕੀ ਗੱਲ ਕਰਨੀ ਹੈ, ਰੋਣਾ ਆਉਂਦਾ, ਕੋਈ ਨਹੀਂ ਸੁਣਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਅਸੀਂ ਖੜੇ ਹਾਂ ਲੁਧਿਆਣੇ ਦੇ ਜਵਾਹਰ ਨਗਰ ਕੈਂਪ ਦੇ ਇੱਕ ਚੌਂਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਮਿੱਡਾ ਸਾਈਡ ਤੋਂ ਜਦੋਂ ਅਸੀਂ ਸਾਈਡ ਨੂੰ ਆਨੇ ਆ ਤਾਂ ਇਹ ਬਜ਼ੁਰਗ ਮਾਤਾ ਮੈਨੂੰ ਮਿਲੀ। ਮਾਤਾ ਦੇ ਕੋਲ ਕੁਝ ਕੁ ਦਰਜਨ ਜਿਹੜੇ ਕਿ ਕੇਲੇ ਪਏ, ਸੇਬ ਪਏ। ਜਦੋਂ ਮਾਤਾ ਜੀ ਨਾਲ ਗੱਲਬਾਤ ਕੀਤੀ ਤਾਂ ਮਾਤਾ ਜੀ ਨੇ ਜਿਹੜੀ ਕਿ ਆਪਣੀ ਕਹਾਣੀ ਦੇ- ਦੱਸੀ, ਉਹ ਸੱਚਮੁੱਚ ਕਵੇਗੀ ਕਿ ਅਜਿਹਾ ਕਿਸੇ ਦੇ ਨਾਲ ਨਾ ਹੋਵੇ। ਸੋ ਪੁੱਤ ਬਹੁਤ ਲੋਕ ਮੰਗਦੇ ਦੇਖਿਆ ਹੋਵੇਗਾ ਤੁਸੀਂ, ਇਹ ਇਹ ਵੀ ਦੇਖਿਆ ਹੋਵੇਗਾ ਕਿ ਲੋਕ ਪੁੱਤਾਂ ਦੀਆਂ ਦੁਆਵਾਂ ਸੁੱਖਣਾ ਸੁੱਖਦੇ ਨੇ, ਦੁਆਵਾਂ ਕਰਦੇ ਨੇ, ਪਰ ਪੁੱਤ ਕਿਵੇਂ ਤੁਹਾਡਾ ਹੱਥ ਛੱਡ ਜਾਂਦੇ ਨੇ, ਅ, ਇਹ ਵੀ ਅੱਜ ਤੁਹਾਨੂੰ ਜਿਹੜੀ ਕਿ ਕਹਾਣੀ ਦੱਸਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਂ ਕਾਂਤਾ ਰਾਣੀ।
ਹਾਂਜੀ?
ਕਾਂਤਾ ਰਾਣੀ।
ਕਾਂਤਾ ਬੇਬੇ, ਤੁਸੀਂ ਇਹ ਦੱਸੋ ਕਿ ਤੁਹਾਡਾ ਵਿਆਹ ਕਦੋਂ ਹੋਇਆ ਸੀ?
ਵਿਆਹ ਨੂੰ ਤਾਂ ਬਹੁਤ ਚਿਰ ਹੋ ਗਿਆ, ਆਦਮੀ ਵੀ ਪੂਰਾ ਹੋ ਗਿਆ। ਉਹ ਇਹ ਕੰਮ ਕਰਦੇ ਸੀ, ਆਹੀ ਕੰਮ ਮੈਨੂੰ ਆ ਗਿਆ, ਵੀ ਮੈਂ ਕੰਮ ਕਰਦੀ ਪਈ ਹਾਂ।
ਇਹ ਹੁਣ ਤੁਸੀਂ ਕੰਮ ਕਰਦੇ ਹੋ। ਕਿੰਨੇ ਬੱਚੇ ਸੀ ਤੁਹਾਡੇ?
ਤਿੰਨ ਕੁੜੀਆਂ ਦੋ ਮੁੰਡੇ ਨੇ।
ਹਾਂਜੀ?
ਤਿੰਨ ਕੁੜੀਆਂ ਦੋ ਮੁੰਡੇ ਨੇ।
ਤਿੰਨ ਕੁੜੀਆਂ ਨੇ ਤੇ ਦੋ ਮੁੰਡੇ, ਪੰਜ ਬੱਚੇ ਸੀ ਤੁਹਾਡੇ। ਤੇ ਇੰਨੀ ਬਜ਼ੁਰਗ ਹਾਲਤ ਦੇ ਵਿੱਚ, ਬੁਢਾਪੇ ਦੇ ਵਿੱਚ ਤੁਹਾਨੂੰ ਇਹ ਕੰਮ ਕਰਨਾ ਪੈ ਰਿਹਾ ਹੈ, ਬੱਚੇ ਨਹੀਂ?
ਬੱਚੇ ਸਾਥ ਨਹੀਂ ਦਿੰਦੇ, ਕੁੜੀਆਂ ਸਾਥ ਨਹੀਂ। ਇੱਕ ਕੁੜੀ ਹੈਗੀ ਆ, ਉਹਦਾ ਘਰ ਵਾਲਾ ਹੈ ਨਹੀਂ, ਤੋ ਮੇਰਾ ਸਾਥ ਦਿੰਦੀ ਹੈ, ਮੋਢੇ ਨਾਲ ਮੋਢਾ ਲਾਇਆ ਹੋਇਆ ਉਹਨੇ। ਉਹ ਮੁੰਡੀਆਂ ਸੌਦਾ ਲਿਆਂਦੀ, ਜੋੜ ਜਾੜ ਕੇ ਦੇ ਕੇ ਜਾਂਦੀ ਮੈਨੂੰ।
ਤੇ ਰਾਤ ਨੂੰ ਮੁੰਡਾ ਉਹਦਾ ਆਉਂਦਾ ਟਿਊਸ਼ਨ ਤੋਂ, ਉਹ ਲੈ ਕੇ ਸਾਰਾ ਸਮਾਨ ਜਾਂਦਾ ਘਰ। ਮੇਰੇ ਕੋਲ ਤਾਂ ਕਿੱਲੋ ਵਜਨ ਨਹੀਂ ਚੱਕਿਆ, ਸਤਾਰਾਂ ਵਾਰੀ ਮੈਂ ਡਿੱਗ ਚੁੱਕੀ ਹਾਂ, ਚਾਰ ਵਾਰੀ ਸਕੂਟਰ ਥੱਲੇ ਆ ਚੁੱਕੀ ਹਾਂ ਮੈਂ, ਇੱਕ ਵਾਰੀ ਰਕਸ਼ੇ 'ਤੇ ਬੈਠੀ ਡਿੱਗੀ, ਫਿਰ ਪੰਦਰਾਂ ਪੌੜੀਆਂ ਡਿੱਗੀਆਂ, ਪੇਟ ਦਾ ਆਪਰੇਸ਼ਨ ਹੋਇਆ ਜਿਹੜਾ ਅਜੇ ਤੱਕ ਠੀਕ ਨਹੀਂ ਹੁੰਦਾ ਪਿਆ।
ਇਹ ਇੱਕ ਇੱਕ ਇਸ ਸਰੀਰ ਤੇ ਕਿੰਨੇ ਕੁ ਜ਼ਿਆਦਾ ਦੁੱਖ ਆਏ ਨੇ, ਕਦੇ ਰਕਸ਼ੇ ਤੋਂ ਗਿਰ ਗਏ, ਕਦੇ ਕਿਤੇ ਅ, ਤੁਸੀਂ ਗਿਰ ਗਏ ਹਨਾ, ਬਹੁਤ ਜ਼ਿਆਦਾ ਪ੍ਰੋਬਲਮ ਤੁਹਾਨੂੰ ਆਈਆਂ ਨੇ। ਸੌਦਾ ਹੁਣ ਤੁਹਾਡੀ ਕੁੜੀ ਲੈ ਕੇ ਆਉਂਦੀ ਹੈ?
ਉਹ ਲੈ ਕੇ ਆਉਂਦੀ, ਸਵੇਰੇ ਚਾਰ ਵਜੇ ਉੱਠਦੀ, ਘਰ ਦਾ ਕੰਮ ਕਰਦੀ ਪਹਿਲੇ, ਫਿਰ ਮੰਡੀ ਜਾਂਦੀ, ਫਿਰ ਮੈਨੂੰ ਆਟੋ 'ਤੇ ਲੈ ਕੇ ਇੱਥੇ ਆਉਂਦੀ, ਫਿਰ ਇੱਥੇ ਆ ਕੇ ਸੌਦਾ।
ਜੀ। ਘਰ ਕਿੱਥੇ ਤੁਹਾਡਾ?
ਸ਼ਾਮ ਨਗਰ, ਕਿਰਾਏ 'ਤੇ ਹੈ ਸ਼ਾਮ ਨਗਰ।
ਕਿਰਾਏ ਤੇ ਕਿਰਾਏ ਤੇ ਰਹਿੰਦੇ ਹੋ। ਕਿੰਨਾ ਕਿਰਾਇਆ ਦਿੰਦੇ ਹੋ?
ਕਿਰਾਇਆ ਪੰਤਾਲੀ ਦਾ ਜੇ ਕਿਰਾਇਆ ਦੇਣਾ ਉਹਨੂੰ ਮੈਂ।
ਤੇ ਮਕਾਨ ਮਾਲਕ ਤੰਗ ਕਰਦੇ ਨੇ ਕਿਰਾਏ ਪਿੱਛੇ?
ਤੰਗ ਨਹੀਂ ਕਰਦਾ ਵਿਚਾਰਾ, ਫਿਰ ਵੀ ਜਦ ਦੋ ਤਿੰਨ ਮਹੀਨੇ ਹੋ ਜਾਣ ਅਗਲਾ ਮੰਗਦਾ ਤਾਂ ਹੈਗਾ ਹੀ ਹੈ।
ਜੀ। ਤੇ ਕੁੜੀ ਕੋਈ ਜੌਬ ਨਹੀਂ ਕਰਦੀ, ਕੋਈ ਨੌਕਰੀ?
ਉਹ ਕੁੜੀ ਕਰਦੀ, ਉਹਦਾ ਕੰਮ ਬਿਲਕੁਲ ਕਿਸੇ ਨੇ ਬੰਦ ਕਰਤਾ ਆ, ਨਹੀਂ ਤਾਂ ਉਹ ਕੰਮ ਕਰਦੀ, ਮੈਨੂੰ ਰੇਹੜੀ ਲਾ ਕੇ ਦੇ ਆਪਣਾ ਕੰਮ ਕਰਨ ਚੱਲੀ ਜਾਂਦੀ ਹੈ। ਉਹ ਕੰਮ ਹੁਣ ਉਹਦਾ ਆਉਂਦਾ ਹੀ ਨਹੀਂ ਪਿਆ ਬਿਲਕੁਲ ਹੀ।
ਤੇ ਤੁਸੀਂ ਆ ਕਿੰਨੇ ਕੁ ਦਰਜਨ ਕੇਲੇ ਰੋਜ਼ ਲੈ ਕੇ ਆਉਂਦੇ ਹੋ?
ਦਸ ਦਰਜਨ।
ਤੇ ਕਿੰਨੇ ਕੁ ਵਿਕ ਜਾਂਦੇ ਨੇ?
ਦੋ ਦਿਨਾਂ 'ਚ ਵਿਕਦਾ, ਦੋ ਦਿਨਾਂ 'ਚ ਉਹਦਾ ਚ ਜਾ ਗੁੱਛਾ ਬਚਿਆ ਪਿਆ ਦੋ ਦਿਨਾਂ 'ਚ।
ਤੇ ਲੋਕ ਜਦੋਂ ਇੱਥੇ ਆਉਂਦੇ ਨੇ, ਦੇਖਦੇ ਨੇ ਕਿ ਇਹ ਜਿਵੇਂ ਕਿ ਤੁਹਾਡੀ ਉਮਰ ਬਹੁਤ ਅ, ਜ਼ਿਆਦਾ ਹੈ ਨਾ ਤੁਸੀਂ, ਤੇ ਲੋਕ ਵੈਸੇ ਕੁਝ ਮਦਦ ਕਰਦੇ ਨੇ ਤੁਹਾਡੀ?
ਕੋਈ ਨਹੀਂ ਆਉਂਦਾ, ਮੇਰੇ ਪੰਜ ਛੇ ਮੂਵੀ ਅੱਗੇ ਬਣੀਆਂ, ਕੋਈ ਨਹੀਂ ਆ ਰਿਹਾ ਮੇਰੇ ਕੋਲ।
ਕੋਈ ਨਹੀਂ ਆਉਂਦਾ ਮਦਦ ਕਰਨ ਦੇ ਲਈ?
ਨਾ, ਉਹ ਮੈਨੂੰ ਮਾਂ ਕਰਕੇ ਕਹਿ ਦਿੰਦੇ ਆ, ਮਾਂ ਆਉਣਗੇ ਅਸੀਂ ਤੇਰੇ ਕੋਲ ਆਇਆ ਕਰਾਂਗੇ ਦੂਜੇ ਤੀਜੇ, ਕੋਈ ਨਹੀਂ ਆਇਆ, ਨਾ ਫੋਨ ਚੱਕਦੇ ਨੰਬਰ ਦੇ ਕੇ ਮੈਨੂੰ।
ਅੱਛਾ, ਕਿ ਤੁਹਾਡੇ ਨਾਲ ਗੱਲਬਾਤ ਕਰਕੇ ਚੱਲ ਜਾਂਦੇ ਆ, ਮਾਂ ਕਹਿ ਦਿੰਦੇ ਆ ਹਨਾ, ਬੇਬੇ ਕਹਿ ਦਿੰਦੇ ਨੇ, ਪਰ ਜਦੋਂ ਮਦਦ ਦੀ ਗੱਲ ਆਉਂਦੀ ਹੈ ਤਾਂ ਕੋਈ ਵੀ ਮਦਦ ਕਰਨ ਦੇ ਲਈ ਅੱਗੇ ਨਹੀਂ ਆਉਂਦਾ। ਅੱਛਾ ਬੇਬੇ, ਮੁੰਡੇ ਜਿਵੇਂ ਕਹਿੰਦੇ ਬੁਢਾਪੇ ਦੇ ਵਿੱਚ ਮੁੰਡੇ ਤਾਂ ਬਜ਼ੁਰਗਾਂ ਦਾ ਸਹਾਰਾ ਹੁੰਦੇ ਨੇ, ਤੇ ਮੁੰਡਿਆਂ ਕਿਵੇਂ ਛੱਡ ਗਏ ਤੁਹਾਨੂੰ?
ਉਹ ਮੁੰਡੇ ਬਸ ਪੈਸਾ ਮੰਗਦੇ, ਮੇਰੇ ਕੋਲ ਪੈਸਾ ਹੈ ਨਹੀਂ, ਮੈਂ ਕਿੱਥੋਂ ਦੇਵਾਂ।
ਤੇ ਕੀ ਕਰਦੇ ਕੀ ਮੁੰਡੇ ਤੁਹਾਡੇ?
ਪਤਾ ਨਹੀਂ ਕੀ ਕਰਦੇ, ਮੈਨੂੰ ਤਾਂ ਬੁਲਾਉਂਦੇ ਚਲਾਉਂਦੇ ਵੀ ਨਹੀਂ ਹੈਗੇ।
ਬੁਲਾਉਂਦੇ ਵੀ ਨਹੀਂ, ਪਤਾ ਵੀ ਨਹੀਂ ਦੋਨੋਂ ਮੁੰਡੇ ਕਿੱਥੇ ਆ ਤੁਹਾਡੇ। ਕਦੋਂ ਛੱਡ ਕੇ ਗਏ ਸੀ ਤੁਹਾਨੂੰ?
ਮੈਂ ਤਾਂ ਕਾਫੀ ਦੇਰ ਹੋ ਗਈ ਛੱਡਿਆ ਨੂੰ ਉਹਨਾਂ ਨੂੰ।
ਤੇ ਘ- ਘਰ ਵਾਲੇ ਦੀ ਡੈਥ ਕਦੋਂ ਹੋਈ ਸੀ ਤੁਹਾਡੇ?
ਉਹਨਾਂ ਨੂੰ ਹੋ ਗਏ ਪੰਜਾਹ ਸਾਲ।
ਪੰਜਾਹ ਸਾਲ ਹੋ ਗਏ।
ਤੇ ਕੁੜੀ ਦੇ ਵੀ ਹੋ ਗਏ ਸਮਝੋ ਅਠਾਰਾਂ ਸਾਲ, ਅਠਾਰਾਂ ਸਾਲ ਦਾ ਲੱਗਾ ਹੋਇਆ ਉਹਦੇ ਘਰ ਵਾਲੇ ਮਰੇ ਨੂੰ।
ਤੇ ਬਾਕੀ ਦੋ ਕੁੜੀਆਂ ਨਹੀਂ ਪੁੱਛਦੀਆਂ?
ਨਾ ਨਾ ਨਾ।
ਹੈ ਫੋਨ ਵੀ ਨਹੀਂ ਕਰਦੀਆਂ?
ਫੋਨ
ਤੇ ਤੁਸੀਂ ਤਾਂ ਇਹ ਗੱਲਬਾਤ ਕਰਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨਾਲ?
ਕੀਤੀ, ਉਹ ਚੱਕਦੇ ਨਹੀਂ ਜਾਂ ਫੋਨ ਨਹੀਂ ਚੱਕਣਗੇ, ਬਸ ਹੂੰ ਹਾਂ ਕਰਕੇ ਬੰਦ।
ਕਹਿੰਦੇ ਹੁੰਦੇ ਨਾ ਕਿ ਅ, ਬੜੀ ਇੱਕ ਛੋਟੀ ਜਿਹੀ ਕਹਾਵਤ ਹੈ ਜਿਹੜੀ ਕਿ ਤੁਸੀਂ ਸੁਣੀ ਹੋਏਗੀ, ਕਹਿੰਦੇ ਅ, ਬਚਪਨ ਹੈ ਜਿਹੜਾ ਕਿ ਉਹ ਲੜਕਪਨ ਦੇ ਵਿੱਚ ਗੁਜ਼ਰ ਜਾਂਦਾ ਹੈ, ਜਵਾਨੀ ਸੋਕੇ ਲੰਘ ਜਾਂਦੀ ਹੈ, ਪਰ ਬੁਢਾਪਾ ਨਾ ਕਿਸੇ ਤੇ ਆਵੇ, ਬੁਢਾਪਾ ਕੱਢਣਾ ਬਹੁਤ ਮੁਸ਼ਕਲ ਹੁੰਦਾ ਹੈ।
ਬੇਬੇ ਹੈ, ਇਹਨਾਂ ਕੋ ਪ੍ਰੋਪਰ ਤੁਰਿਆ ਵੀ ਨਹੀਂ ਜਾਂਦਾ, ਪ੍ਰੋਪਰ ਖੜੇ ਨਹੀਂ ਹੋ ਪਾਉਂਦੇ, ਪਰ ਫਿਰ ਵੀ ਰੋਜ਼ ਇੱਥੇ ਕੇਲੇ ਲੈ ਕੇ ਆਉਂਦੇ ਨੇ। ਇਹ ਹੁੰਦਾ ਕਿ ਘਰ ਦਾ ਕੁਝ ਰੋਟੀ ਪਾਣੀ ਦਾ ਗੁਜ਼ਾਰਾ ਜਿਹੜਾ ਕਿ ਚੱਲ ਪਵੇ। ਬੇਬੇ ਨੇ ਦੱਸਿਆ ਕਿ ਪੰਜ ਬੱਚੇ ਨੇ, ਜਿਸ ਦੇ ਵਿੱਚੋਂ ਤਿੰਨ ਧੀਆਂ ਨੇ, ਦੋ ਮੁੰਡੇ ਨੇ, ਔਰ ਪੰਜ ਬੱਚਿਆਂ ਦੇ ਵਿੱਚੋਂ ਇੱਕ ਕੁੜੀ ਨੇ ਹੀ ਸਾਥ ਦਿੱਤਾ ਹੈ, ਜਿਸ ਦਾ ਖੁਦ ਦਾ ਘਰ ਵਾਲਾ ਜਿਹੜਾ ਕਿ ਪੂਰਾ ਹੋ ਗਿਆ, ਤੇ ਉਹ ਸਵੇਰੇ ਸੌਦਾ ਲਿਆ ਕੇ ਬੇਬੇ ਨੂੰ ਪਾ ਕੇ ਇੱਥੇ ਬਿਠਾ ਜਾਂਦੇ ਨੇ ਤੇ ਉਸ ਤੋਂ ਬਾਅਦ ਦੋ ਦਿਨਾਂ ਦੇ ਵਿੱਚ ਕਹਿੰਦੇ ਨੇ ਕਿ ਕੁਝ ਕਿ ਕਿੰਨੇ ਕੁ ਪੈਸੇ ਕਮਾ ਲੈਂਦੇ ਦੋ ਕੁ ਦਿਨਾਂ ਦੇ ਵਿੱਚ?
ਕੁਛ ਨਹੀਂ, ਆਹੀ ਬਸ ਸੌਦੇ ਦੇ ਪੈਸੇ ਪੂਰੇ ਹੁੰਦੇ ਆ, ਪੰਜਾਹ ਸੱਠ ਬਚ ਗਏ ਬਚ ਗਏ, ਨਹੀਂ ਤਾਂ ਨਹੀਂ। ਉਹ ਜਿਹੜੇ ਪੰਜਾਹ ਸੱਠ ਬਚਦੇ, ਉਹ ਆਪਣੀ ਦਵਾਈ ਲਿਆਉਂਦੀ ਆ।
ਅੱਛਾ, ਦਵਾਈ ਵੀ ਚੱਲਦੀ? ਕਿਸ ਚੀਜ਼ ਦੀ ਦਵਾਈ ਚੱਲਦੀ ਤੁਹਾਡੀ?
ਮੈਨੂੰ ਉਹ ਛਾਤੀ ਜਾਮ ਹੋਈ, ਖਾਂਸੀ, ਪਹਿਲੇ ਇੱਥੋਂ ਲਈ ਪੰਜ ਦਿਨ ਦਵਾਈ, ਆਰਾਮ ਨਹੀਂ ਆਇਆ। ਫਿਰ ਉੱਧਰੋਂ ਦੁੱਗਰੀ ਵਾਲਾ ਟਕਾਲ ਹਸਪਤਾਲ ਹੈਗਾ, ਉਹਦੇ ਕੋਲ ਲੈ ਕੇ ਆਈ ਹਾਂ। ਤਾਂ ਮੈਂ
ਇੱਕ ਪਾਸੇ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਨੂੰ ਸਿਹਤ ਦੇ ਰਹੇ ਆ ਫਲਾਂ ਦੇ ਨਾਲ ਬੇਬੇ, ਹੈ ਨਾ, ਕੇਲੇ ਵੇਚ ਰਹੇ ਨੇ, ਫਲ ਫਰੂਟ ਵੇਚ ਰਹੇ ਨੇ, ਸੇਬ ਪਏ ਨੇ। ਦੂਜੇ ਪਾਸੇ ਖੁਦ ਮਾਤਾ ਦਵਾਈਆਂ ਲੈ ਕੇ ਇੱਥੇ ਬੈਠੀ ਹੋਈ ਹੈ ਔਰ ਮਾਤਾ ਕਹਿੰਦੀ ਕਿ ਮੇਰੀਆਂ ਜੋ ਵੀ ਰੋਜ਼ ਦਾ ਮੈਨੂੰ ਕੁਝ ਬਚਦਾ ਉਹ ਮੇਰੀਆਂ ਦਵਾਈਆਂ ਤੇ ਲੱਗ ਜਾਂਦਾ। ਪਰ ਸਵਾਲ ਇਹ ਉੱਠਦਾ ਹੈ ਕਿ ਜਨਾ ਬੱਚਿਆਂ ਨੂੰ ਬੜੇ ਪਾਲ ਪੋਸ ਕੇ ਪਿਆਰ ਦੇ ਨਾਲ ਵੱਡੇ ਕੀਤਾ ਜਾਂਦਾ ਤੇ ਕੁਝ ਉਮੀਦਾਂ ਪੇਰੈਂਟਸ ਨੂੰ ਵੀ ਹੁੰਦੀਆਂ ਨੇ ਕਿ ਬੁਢਾਪੇ ਦੇ ਵਿੱਚ ਸਾਡਾ ਸਹਾਰਾ ਬਣਨਗੇ। ਖਾਸ ਕਰ ਮੁੰਡਿਆਂ ਤੋਂ ਉਮੀਦਾਂ ਲਗਾਈਆਂ ਜਾਂਦੀਆਂ ਨੇ, ਪਰ ਇਸ ਬੁਢਾਪੇ ਦੇ ਵਿੱਚ ਕਿਵੇਂ ਮਾਂ-ਬਾਪ ਨੂੰ ਛੱਡ ਜਾਂਦੇ ਨੇ, ਇਹ ਤੁਸੀਂ ਅਕਸਰ ਕਈ ਕਹਾਣੀਆਂ ਦੇ ਵਿੱਚ ਦੇਖਿਆ ਹੋਵੇਗਾ। ਸੋ ਇਹ ਇਹ ਤੁਸੀਂ ਦੇਖ ਸਕਦੇ ਹੋ ਕਿ ਬੇਬੇ ਨੇ ਦਵਾਈਆਂ ਕੱਢ ਕੇ ਦਿਖਾਈਆਂ ਨੇ। ਬੇਬੇ ਦਾ ਕਹਿਣਾ ਕਿ ਇਹਨਾਂ ਦੇ ਦਵਾਈਆਂ ਦਾ ਖਰਚਾ ਵੀ ਜਿਹੜਾ ਕਿ ਪੂਰਾ ਨਹੀਂ ਹੁੰਦਾ। ਬੇਬੇ, ਕਿੱਥੋਂ ਕੌਣ ਦਵਾਈਆਂ ਦੇ ਕੇ ਕੌਣ ਜਾਂਦਾ ਕਿ ਆਪ ਲੈ ਕੇ ਆਉਂਦੇ ਹੋ?
ਆਪ ਲੈ ਕੇ ਆਈ ਹਾਂ।
ਤੇ ਹੁਣ ਤਾਂ ਸਰਕਾਰੀ ਡਿਸਪੈਂਸਰੀਆਂ ਖੁੱਲ ਗਈਆਂ, ਉੱਥੋਂ ਦੀ?
ਉੱਥੋਂ ਦਾ ਆਰਾਮ ਨਹੀਂ ਆਉਂਦਾ। ਅੱਗੇ ਖਾ ਚੁੱਕਿਆ, ਪੇਟ ਦਾ ਆਪਰੇਸ਼ਨ ਕਰਾ ਤੇ ਆਰਾਮ ਨਹੀਂ ਆਇਆ ਮੈਨੂੰ।
ਵੀ ਹਿੰਮਤ ਨਹੀਂ ਹਾਰੀ ਕਦੇ ਕਿ ਮਤਲਬ ਬੱਚੇ ਮੇਰੇ ਛੱਡ ਕੇ, ਘਰ ਵਾਲਾ ਮੇਰਾ ਛੱਡ ਕੇ?
ਹਿੰਮਤ ਹਾਰ ਕੇ ਕੀ ਕਰਾਂ, ਕੌਣ ਸਾਥ ਹੈ? ਹਿੰਮਤ ਹਾਰ ਕੇ ਹੀ ਮਰੀ ਬੈਠੀ ਇੱਥੇ ਮੈਂ। ਕਿਸੇ ਕੀ ਗੱਲ ਕਰਨੀ ਹੈ, ਰੋਣਾ ਆਉਂਦਾ, ਕੋਈ ਨਹੀਂ ਸੁਣਦਾ ਵੀ ਕੋਈ ਗੱਲ ਸੁਣ।
ਕੋਈ ਨਹੀਂ ਆਉਂਦਾ ਤੁਹਾਡੇ ਕੋਲ?
ਪੰਜਾਹ ਰੁਪਏ ਵੱਟੇ ਆ।
ਸਵੇਰ ਦੇ ਪੰਜਾਹ ਰੁਪਏ ਵੱਟੇ।
ਸਾ- ਸਾਢੇ ਸੱਤ ਦੀ ਆਈ ਹੈ, ਸਵਾ ਸੱਤ ਦੀ।
ਜੀ, ਸਵੇਰ ਦੇ ਸਾਢੇ ਸੱਤ ਵਜੇ ਦੀ ਠੰਡ ਦੇ ਵਿੱਚ ਇਹ ਮਾਤਾ ਆ ਕੇ ਇੱਥੇ ਬੈਠੀ ਹੈ ਔਰ ਮਾਤਾ ਦਾ ਕਹਿਣਾ ਕਿ ਸਵੇਰ ਦੇ ਪੰਜਾਹ ਰੁਪਏ ਵੱਟੇ ਨੇ। ਰੋਟੀ ਪਾਣੀ ਘਰੋਂ ਲੈ ਕੇ ਆਉਂਦੇ ਹੋ ਤੁਸੀਂ?
ਰੋਟੀ ਮੈਂ ਘਰੋਂ, ਪਾਣੀ ਵੀ ਘਰੋਂ, ਰੋਟੀ ਵੀ ਘਰੋਂ।
ਹੈਂ? ਤੇ ਤੇ ਬਾਥਰੂਮ ਵਗੈਰਾ ਦਾ ਇੰਤਜ਼ਾਮ, ਜਿਵੇਂ ਸੜਕ ਤੇ ਬਹਿੰਦੇ ਹੋ ਤਾਂ ਕਿੱਦਾਂ ਕੀ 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 ਕਿਵੇਂ ਮੈਨੇਜ ਕਰਦੇ ਹੋ ਚੀਜ਼?
ਬਾਥਰੂਮ ਬਸ ਕਦੀ ਤੇਰੇ ਘਰ, ਕਦੀ ਮੇਰੇ ਘਰ, ਕਿਤੇ ਚਲੇ ਜਾਂਦੇ ਆ। ਆਹ ਦੇਖ, ਆਹ ਪਿੱਛੇ ਲੈ ਕੇ ਆਈ ਹਾਂ ਦੋ ਦਿਨਾਂ ਦੀ ਦਵਾਈ, ਆਹ ਦੇਖ, ਇਹ ਅੱਜ ਲੈ ਕੇ ਆਈ ਹਾਂ ਦਵਾਈ।
ਦੇਖ ਸਕਦੇ ਹੋ ਕਿ ਇੱਕ ਪਾਸੇ ਬੇਬੇ ਵੱਲੋਂ ਜਿਹੜੀਆਂ ਕਿ ਦਵਾਈਆਂ ਦੀਆਂ ਪਰਚੀਆਂ ਦਿਖਾਈਆਂ ਜਾ ਰਹੀਆਂ ਕਿ ਰੋਜ਼ ਦਵਾਈਆਂ ਖਾ ਰਿਹਾ ਹੈ, ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਅ, ਹਿੰਮਤ ਨਹੀਂ ਹਾਰੀ, ਬੁਢਾਪੇ ਦੇ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ, ਕੋਈ ਬੱਚੇ ਨੇ ਸਾਥ ਨਹੀਂ ਦਿੱਤਾ, ਪਰ ਅ, ਬੇਬੇ ਅ, ਇੱਥੇ ਬੈਠੇ ਇੱਦਾਂ ਇੱਦਾਂ ਹੀ ਕੰਮ ਕਰੋਗੇ ਜਦ ਤੱਕ ਚੱਲਣਗੀਆਂ?
ਜਿੰਨੇ ਤੱਕ ਆਪਣੀ ਜਿੰਦੀ ਉਨੀ ਦੇਰ ਤੱਕ ਇੱਥੇ ਕੰਮ ਕਰਾਂਗੀ, ਜਦੋਂ ਖਤਮ ਹੋ ਗਏ ਫਿਰ ਸਾਰਾ ਕੰਮ ਖਤਮ।
ਤੇ ਜੇਕਰ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ, ਕਿੰਨਾ ਕੁ ਖਰਚਾ, ਕੋਈ ਸਾਡੀ ਆ ਕੇ ਮਦਦ ਕਰ ਦੇਵੇ ਤਾਂ ਮਦਦ ਲਓਗੇ?
ਮਦਦ ਲੈ ਲਾਂਗੀ, ਕੰਮ ਨਾਲ ਹੋਰ ਸ਼ੁਰੂ ਕਰ ਲਾਂਗੇ। ਜਿੰਨਾ ਰੇਹੜੀ ਸੌਦਾ ਭਰਾਂਗੇ ਉਤਨਾ ਹੀ ਹੋ ਜਾਏਗਾ, ਪੈਸਾ ਵੱਧ ਜਾਊਗਾ।
ਕਹਿੰਦੇ ਨੇ ਮੇਰੀ ਅ, ਕੋਈ ਅਗਰ ਕੋਈ ਅ, ਰੱਬ ਦਾ ਬੰਦਾ ਆ ਕੇ ਮਦਦ ਵੀ ਕਰਨਾ ਚਾਹੁੰਦਾ ਹੈ ਤਾਂ ਉਹ ਮਦਦ ਇਸ ਬੇਬੇ ਦੀ ਕਰ ਸਕਦਾ ਹੈ। ਤੁਹਾਨੂੰ ਫੋਨ ਨੰਬਰ ਕਈ ਵਾਰ ਲੋਕ ਪੁੱਛਦੇ ਹੁੰਦੇ ਨੇ, ਪਰ ਫੋਨ ਨੰਬਰ, ਬੇਬੇ ਫੋਨ ਨੰਬਰ ਕਿੰਨਾ ਤੁਹਾਡਾ?
ਫੋਨ ਨੰਬਰ ਤਾਂ ਮੈਨੂੰ ਯਾਦ ਨਹੀਂ, ਆਪਣੇ ਫੋਨ ਤੋਂ ਕੱਢ ਕੇ ਕਰ ਲਾ।
ਜੀ, ਫੋਨ ਨੰਬਰ ਤਾਂ ਬੇਬੇ ਨੂੰ ਯਾਦ ਨਹੀਂ, ਪਰ ਬੇਬੇ ਬਹਿੰਦੇ ਇੱਥੇ ਹੀ ਨੇ। ਤੁਹਾਨੂੰ ਦੱਸ ਦੱਸ ਦਿੰਨੀ ਆ ਕਿ ਅ, ਮਿੱਡਾ ਚੌਂਕ ਤੋਂ ਜਦੋਂ ਅਸੀਂ ਫਾਟਕਾਂ ਵਾਲੀ ਸਾਈਡ ਤੇ ਜਾਂਦੇ ਆ, ਇਹ ਮਾਤਾ ਇੱਥੇ ਬੈਠੀ ਹੁੰਦੀ ਹੈ ਔਰ ਮਾਤਾ ਸਵੇਰੇ ਸਾਢੇ ਸੱਤ ਵਜੇ ਅੱਠ ਵਜੇ ਇੱਥੇ ਦੀ ਆ ਜਾਂਦੀ ਔਰ ਰਾਤ ਦੇ ਅੱਠ ਵਜੇ ਤੱਕ ਤੁਸੀਂ ਇੱਥੇ ਸਾਢੇ ਸੱਤ ਵਜੇ ਤੱਕ ਇੱਥੇ ਬੈਠੇ ਹੁੰਦੇ ਨੇ। ਸੋ ਅ, Ludhiana Live ਦੇ ਮਾਧਿਅਮ ਜ਼ਰੀਏ ਇੱਕ ਛੋਟੀ ਜਿਹੀ ਕਹਾਣੀ ਇਸ ਮਾਤਾ ਦੀ ਤੁਹਾਡੇ ਨਾਲ ਸਾਂਝੀ ਕੀਤੀ। ਕਹਾਣੀ ਤੋਂ ਸਿੱਖਿਆ ਹੀ ਮਿਲਦੀ ਹੈ ਕਿ ਬੱਚਿਆਂ ਤੋਂ ਵੱਡੀਆਂ ਵੱਡੀਆਂ ਉਮੀਦਾਂ ਲਾਉਣ ਵਾਲੇ ਕਿ ਬੱਚੇ ਸਾਡਾ ਅੱਜ ਸਾਥ ਦੇਣਗੇ, ਕੱਲ੍ਹ ਸਾਥ ਦੇਣਗੇ, ਉਹ ਦੇਖ ਲੈਣ ਕਿ ਬੁਢਾਪਾ ਆਖਿਰਕਾਰ ਕਿਵੇਂ ਸੜਕਾਂ ਤੇ ਆਸ਼ਰਮਾਂ ਤੇ ਜਿਹੜਾ ਕਿ ਰੁੱਲ ਰਿਹਾ। ਇਸ ਲਈ ਉਮੀਦਾਂ ਜਿਹੜੀਆਂ ਕਿ ਘੱਟ ਲਗਾਓ।